ਅੱਜ ਮੇਲੇ ਹੋ ਗਏ ਸੱਜਣਾ, ਲੱਗੇ ਗਮ ਵੀ ਦਿੱਤੇ ਹਰਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ ਦੋਸਤੋ, ਕਿੱਦਾਂ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਫੇਰ ਲੈ ਕੇ ਆਏ ਆਪਣੇ ਮਾਘੀ ਦੇ ਮੇਲੇ ਤੇ, ਜੋ ਕਿ ਬਹੁਤ ਮਸ਼ਹੂਰ ਮੇਲਾ ਵੀਰ ਮੇਰੇ। ਅੱਜ ਤੁਹਾਨੂੰ ਆਪਾਂ ਜਨਤਾ ਦੇ ਰਿਐਕਸ਼ਨ ਚੰਡੋਲਾਂ ਤੇ ਬਹੁਤ ਇੰਜੋਏ ਕਰਨਾ। ਆਜੋ ਵੀਰ ਜੀ ਸਾਰੇ ਨੇ।
ਮੇਰੇ ਚਿੱਤ ਨੂੰ ਕੰਬਣੀ ਛਿੜ ਗਈ, ਤੈਨੂੰ ਦੇਖਿਆ ਜਦੋਂ ਜ਼ਰਾ। ਸਾਨੂੰ ਸਾਰਾ ਹੀ ਜੱਗ ਵੇਖਦਾ, ਹਾਂ ਮੇਰੇ ਹਾਣੀਆਂ। ਸਾਨੂੰ ਸਾਰਾ ਹੀ ਜੱਗ ਵੇਖਦਾ, ਤੇਰਾ ਕਿੱਦਾਂ ਹੱਥ ਫੜਾਂ।
ਉਹ ਕੋਈ ਆ ਜਾਊਗਾ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਹਾਂਜੀ ਦੋਸਤੋ, ਤੁਸੀਂ ਵੀਰੇ ਮੇਲੇ ਦੀ ਰੌਣਕ ਤੁਸੀਂ ਦੇਖ ਹੀ ਰਹੇ ਹੋ।
ਮੱਲਾ ਕੱਢ ਕੁੜਤੇ ਦੇ ਵੱਟ ਵੇ, ਮੇਲੇ ਨੂੰ ਚੱਲੀਏ।
ਦੇਖੋ ਵੀਰ ਜੀ, ਕੀ ਬਾਤ ਹੈ, ਬਹੁਤ ਵਧੀਆ ਵਧੀਆ ਵਿਊ ਲੱਗੇ ਪਏ ਆ। ਆਜੋ ਤੁਹਾਨੂੰ ਵਿਖਾਉਂਦੇ ਆਪਾਂ ਸਾਰਾ ਕੁਛ।
ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ। ਵੰਝਲੀ ਵਜਾ ਸ਼ੋਰਾ ਲੰਮੇ ਦਿਆ, ਵੰਝਲੀ ਵਜਾ ਸ਼ੋਰਾ ਲੰਮੇ ਦਿਆ।
Two thousand years later.
ਹਾਂਜੀ ਦੋਸਤੋ, ਹੁਣ ਤੁਸੀਂ ਚੈੱਕ ਕਰ ਹੀ ਰਹੇ ਹੋ, ਆਪਣੇ ਪਹਿਲਾਂ ਬਹੁਤ ਨਗਰ ਕੀਰਤਨ ਦੀ ਤਿਆਰੀਆਂ ਕਰ ਰਹੀਆਂ ਸੀ ਕੋਲ ਦੇ ਆਪਣੇ ਵੱਡੇ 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 ਹਾਥੀ ਮਹਾਰਾਜ ਲੰਘੇ। ਹੁਣ ਵੀ ਜੀ ਆਪਣੇ ਗਾਂਹ ਨੂੰ ਦਿਖਾਵਾਂਗੇ ਕਿੱਦਾਂ ਚੰਡੋਲ ਆ ਰਹੀਆਂ ਨੇ। ਆਪਣੇ ਵੀ ਸਾਰੇ ਆਪਣੇ ਲਈ ਵੇਖ ਰਹੇ ਨੇ, ਦੇਖੋ ਵੀਰ ਜੀ।
Uh. One hour later.
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਆਪਣੇ ਪੂਰਾ ਇੰਜੋਇਮੈਂਟ ਕਰਾਵਾਂਗੇ, ਕਿੱਦਾਂ ਕਿੱਦਾਂ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ। ਆ ਵੀਰ ਤੁਸੀਂ ਦੇਖ ਸਕਦੇ ਹੋ, ਆਸੇ ਪਾਸੇ ਆਪਣੇ ਬਹੁਤ ਭੀੜ ਲੱਗੀ ਪਈ ਆ। ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆ ਰਹੀਆਂ ਨੇ। ਗੁਰੂ ਦੇ ਨਾਲ ਮੋਹ ਪਿਆਰ ਸੰਗਤਾਂ ਦਾ। ਵਾਹ ਵੀਰ ਜੀ, ਤੁਸੀਂ ਆਪਣੇ ਨਾਲ ਬਣੇ ਰਹੋ, ਆਪਾਂ ਤੁਹਾਡਾ ਪੂਰਾ ਇੰਜੋਇਮੈਂਟ ਕਰਾਵਾਂਗੇ। ਠੀਕ ਹੈ ਜੀ, ਮਿਲਦੇ ਹਾਂ।
A few inches later.
ਹਾਂਜੀ ਵੀ ਤੁਸੀਂ ਦੇਖ ਹੀ ਸਕਦੇ ਹੋ ਸੇਲਾਂ ਵਿੱਚ ਭੀੜ ਦੇਖੋ। ਮਹਾਰਾਜ ਜੀ ਕਿਆ ਬਾਤ ਹੈ, ਕਿਆ ਬਾਤ ਹੈ। ਬੁੜੀਆਂ ਬੰਦੇ ਸਾਰੇ ਖਚਾ ਖਚ ਭਰੇ ਪਏ ਆ ਸੇਲਾਂ ਨਾਲ ਵੀਰ ਮੇਰਿਓ। ਦੇਖੋ ਵੀਰ ਤੁਸੀਂ ਸੌ ਸੌ ਦੀਆਂ ਪੈਂਟ, ਦੋ ਦੋ ਸੌ ਦੀਆਂ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਵੇ ਤਾਂ ਇੱਥੇ ਆ ਸਕਦਾ, ਆਪਣੇ ਕੰਟੈਕਟ ਕਰ ਸਕਦਾ। ਬਾਕੀ ਸੇਲਾਂ ਬਹੁਤ ਲੱਗਿਆ ਪਿਆ ਭਰਾ ਮੇਰਿਓ। ਪਹੁੰਚੇ Muktsar ਮਾਘੀ ਦੇ ਮੇਲੇ ਤੇ।
three twenty-eight A M
ਹਾਂਜੀ ਦੋਸਤੋ, ਜੇ ਕਿਸੇ ਵੀ ਵੀਰ ਭਰਾ ਨੂੰ ਬੂਟ ਦੀ ਲੋੜ ਹੋਵੇ ਤਾਂ ਇੱਥੋਂ ਵੀਰੇ ਅੱਗੇ ਬੂਟ ਲੈ ਕੇ ਜਾ ਸਕਦਾ। ਸਿਰਫ ਤਿੰਨ ਤਿੰਨ ਸੌ ਰੁਪਏ ਦੇ ਬੂਟ, ਤਿੰਨ ਸੌ ਦੇ ਬੂਟ। ਜਿਹੜੇ ਵੱਡੇ ਵੱਡੇ ਸਿੰਗਰ ਆ ਨਾ ਵੀਰੇ, ਸਾਰੇ ਉੱਥੇ ਹੀ ਬੂਟ ਪਾਉਂਦੇ ਆ। ਇੱਧਰ ਆ ਜਾਓ ਵੀਰ ਮੇਰੇ, ਇੱਧਰ ਵੀ ਮੇਰੇ ਕੋਟ ਆ, ਵਧੀਆ ਵਧੀਆ ਕੋਟ ਜਿਹੜੇ ਆਪਣੇ ਮੈਡਮ ਮੂਡਮਾਂ ਪਾਉਂਦੀਆਂ ਸਿੰਗਰ ਨੇ ਆਪਣੀਆਂ। ਕਿਤਨੇ ਕਾ ਬਾਈ? ਸੌ ਰੁਪਏ ਦਾ, ਸੌ ਰੁਪਏ ਦਾ ਯਾਰ। ਦੇਖੋ ਯਾਰ,
Eventually.
ਆਪਾਂ ਆਪਣੇ ਸਲਮੇ ਕੋਲੇ ਪਹੁੰਚ ਚੁੱਕੇ ਹਾਂ। ਇਹ ਸਲਮੇ ਨਾਲ ਵੀ ਜੀ ਆਪਣੇ ਬਹੁਤ ਗੂੜੇ ਸੰਬੰਧ ਆ। ਆਪਣੇ ਮਹੀਨੇ ਵੀਰੇ ਕਾਲਜ ਵੇਲੇ ਬਹੁਤ ਬੰਕ ਮਾਰ ਕੇ ਵੀ ਜੀ ਆਪਾਂ ਇਸ ਸਲਮੇ ਚ ਆਏ ਆ। ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਲੱਗਦੀਆਂ। ਆਹ ਵੇਖੋ ਵੀਰ ਜੀ, ਇੱਧਰ ਆਪਣੇ ਜੇ ਮੰਨ ਲਓ ਕਿਸੇ ਨੂੰ ਖੇਤੀ ਲਈ ਕਿਸੇ ਵੀ ਸੰਦ ਦੀ ਕਿਸੇ ਤਰ੍ਹਾਂ ਦੀ ਲੋੜ ਹੋਵੇ ਵੀਰ ਜੀ, ਆਹ ਦੇਖੋ ਤਾਂ ਬਹੁਤ ਵਧੀਆ ਵਧੀਆ, ਬਹੁਤ ਵਧੀਆ ਵਧੀਆ ਕੁਆਲਿਟੀ ਨਾਲ ਵਧੀਆ ਵਧੀਆ ਰੇਟਾਂ ਤੇ ਮਿਲਦੇ ਆ ਨਾ। ਆਹ ਦੇਖੋ ਵੀਰ ਜੀ, ਬਹੁਤ ਕੁਝ ਦੇਖਣ ਨੂੰ। ਦੇਖੋ ਵੀਰ ਜੀ, ਆਹ ਦਿਖਾਓ ਵੀਰ ਜੀ ਹੱਥ ਸਾਰਿਆਂ ਨੂੰ।
Many months later.
ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਵਸਤੂ ਨਾਲ ਰੂਬਰੂ ਕਰਾਉਣ ਲੱਗੇ ਹਾਂ ਜੋ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਰਦ, ਔਰਤ, ਬੱਚਾ, ਬਜ਼ੁਰਗ ਜੋ ਵੀ ਆ, ਇੱਕੋ ਰਕਮ ਵਿੱਚ। ਰਕਮ ਵੀਰੇ ਤੁਹਾਨੂੰ ਆਪਾਂ ਨਹੀਂ ਦੱਸ ਸਕਦੇ, ਠੀਕ ਆ। ਉਹ ਆਪਾਂ ਨੂੰ ਯੂ ਐਸ ਏ, ਕੈਨੇਡਾ ਦੇ ਪੀਲੇ ਪੱਤੇ ਨੇ ਹੁੰਦੇ, ਉਹਨਾਂ ਹੱਥ ਲਾ ਕੇ ਮੁੜ ਸਕਦੇ ਆ। ਉਹ ਵਸਤੂ ਜੀ ਆਪਾਂ ਤੁਹਾਨੂੰ ਦੱਸਦੇ ਆ ਸਰ ਦੋ ਮਿੰਟ ਬਾਅਦ, ਆਇਓ ਦੱਸਦੇ ਆ।
Six and a half hours later.
ਹਾਂਜੀ, ਤੁਹਾਨੂੰ ਦੱਸ ਕੇ ਫਿਰ ਕੀ ਚੀਜ਼ ਸੀਗੀ ਉਹ ਦੱਸ ਦਿੰਦੇ ਆਪਾਂ ਵਸਤੂ ਬਾਰੇ। ਉਹਨੂੰ ਵੀਰ ਜੀ ਕਹਿੰਦੇ ਆ ਗੁਰੂ ਜੀ ਦਾ ਪ੍ਰਸ਼ਾਦ, ਭੰਗ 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 ਵੀਰ ਮੇਰੇ। ਹਾਂਜੀ, ਹੁਣ ਆਪਾਂ ਕਰਦੇ ਅੰਦਰ ਜਾਣ ਦੀ ਤਿਆਰੀ। ਜਾਣਾ ਤਾਂ ਸਾਰੇ ਯਾਰਾਂ ਬੇਲੀਆਂ ਨੇ ਸੀਗੇ, ਉਹਨਾਂ ਨੂੰ ਕੋਈ ਪ੍ਰੋਬਲਮ ਪੈ ਗਈ ਤਾਂ ਕਿ ਲੇਟ ਆਉਣਗੇ। ਚਲੋ ਆਪਾਂ ਚੱਲਦੇ ਹਾਂ, ਟਿਕਟ ਲੈਣੇ ਆਪਾਂ ਆਪਾਂ ਵੇਨੇ ਅੰਦਰ ਆ ਜਾਓ। ਹਾਂਜੀ, ਆਹ ਦੇਖੋ ਵੀਰੇ, ਆਪਾਂ ਦੋ ਟਿਕਟਾਂ ਲੈ ਲਈਆਂ, ਹੁਣ ਆਪਾਂ ਚੱਲਦੇ ਅੰਦਰ।
Tomorrow.
ਹਾਂਜੀ, ਹੁਣ ਆਪਣੀ ਐਂਟਰੀ ਹੋ ਚੁੱਕੀ ਹੈ, ਹੁਣ ਆਪਾਂ ਪੂਰੀ ਮਸਤੀ ਕਰਨੀ, ਨਾਲੇ ਤੁਹਾਨੂੰ ਕਰਾਵਾਂਗੇ। ਆ ਜਾਓ। ਆਹ ਦੇਖੋ ਵੀਰ ਮੇਰੇ। ਹਾਂਜੀ, ਵੇਖੋ ਮਿੱਤਰੋ, ਸਾਰੇ ਆਪਦੇ ਆਪਦੇ ਸਹੇਲੀਆਂ ਨਾਲ ਸਾਰੇ ਆਏ। ਹੁਣ ਆਪਣਾ ਕੀ ਬਣੂ ਗਰੀਬਾਂ ਦਾ, ਛੜੇ ਛਾੜ ਹੈਗੇ ਆ, ਯਾਰ ਬੇਲੀ ਹੈਗੇ ਆ, ਜੇ ਆ ਗਏ ਤਾਂ ਵੀ ਠੀਕ ਆ, ਜੇ ਨਾ ਆਏ ਤਾਂ ਕੀ ਕਹਿਣਾ। ਆਪਣੇ ਤਾਂ ਯਾਰ ਬੇਲੀ ਆ, ਓਏ ਆਪਣੇ ਭਰਾ ਹੋਣੀ ਆ ਗਏ ਆ, ਯਾਰਾਂ ਬੇਲੀਆਂ ਕਰਕੇ ਆਪਾਂ ਬਹਿ ਲੈਣਾ, ਐ ਮੇਲਾ ਘੁੰਮ ਲੈਣਾ ਆਪਾਂ। ਠੀਕ ਆ ਵੀਰੇ,
ਮਿਲਦੇ ਆ।
ਹਾਂਜੀ, ਲੱਗਦਾ ਨੀ ਕੁਝ ਬਣੂਗਾ ਆਪਣਾ ਯਾਰ, ਤੁਰਦੇ ਤੁਰਦੇ ਫੇਰ ਇੱਧਰ ਨੂੰ ਤੁਰੇ ਆਏ ਆ। ਵੈਸੇ ਆ ਆਪਣਾ ਕੈਮਰਾਮੈਨ Deep, ਤੁਹਾਨੂੰ ਪਤਾ ਹੀ ਹੋਣਾ, ਬਾਕੀ ਕੋਈ ਬੰਦਾ ਪਤਾ ਲੱਗ ਗਿਆ ਨਾ ਵੀਰ ਮੇਰੇ। ਓ ਯਾਰ ਲੱਗਦਾ ਨੀ ਸਾਡਾ ਕੋਈ ਮੁੱਲ ਪਊ ਐਤਕੀ ਆਏ ਦਾ, ਜਾਣੇ ਦੋ ਆ ਬੇਲੀ ਕੋਈ ਆਏ ਨੀ ਯਾਰ। ਕੋਈ ਗੱਲ ਨੀ, ਤੁਹਾਡਾ ਆਪਾਂ ਪੂਰਾ ਇੰਜੋਇਮੈਂਟ ਕਰਾਵਾਂਗੇ ਬਾਬਿਓ, ਚਿੰਤਾ ਨਾ ਲਿਓ। ਮਿਲਦੇ ਆ ਕੋਈ ਨੀ ਆਪਾਂ। ਅੱਜ ਆਪਾਂ ਤੁਹਾਨੂੰ ਦੱਸਦੇ ਆ ਮੌਤ ਦੇ ਸੁਸਾਈਡ ਕਰਨ ਦੇ ਕਿੱਦਾਂ ਕਿੱਦਾਂ ਤਰੀਕੇ ਆ, ਬਹੁਤ ਵਧੀਆ ਤਰੀਕੇ ਆ। ਆਹ ਦੇਖ ਲਓ।
ਬਾਕੀ ਤੁਹਾਨੂੰ ਪਤਾ ਹੀ ਚੰਡੋਲ ਤੇ ਕੈਸੀ ਦਾ। ਜੇ ਕਿਸੇ ਫਣੀ ਲੈਣਾ ਤਾਂ ਆਹ ਦੇਖੋ ਵੀਰ ਮੇਰੇ, ਫਣੀ ਵੀਡੀਓ ਫਣੀ ਵੀ ਲੈ ਸਕਦੇ ਆ, ਕੋਈ ਗੱਲ ਨਹੀਂ, ਆਇਓ ਵੇਖਦੇ ਆਪਾਂ। ਹਾਂਜੀ, ਜਿਹੜਾ ਮੇਰਾ ਵੀਰ ਭਰਾ ਹੱਥ ਹਫ਼ਤੇ ਤੋਂ ਹੋ ਗਿਆ ਨਹਾਤਾ ਨੀ ਗਾ, ਮੇਰੇ ਨਾਲ ਵੀਡੀਓ ਨਹਾ ਸਕਦਾ, ਚੈੱਕ ਕਰ ਲਓ। ਮੈਂ ਅੱਜ ਤਾਂ ਗਰਮੀ ਬਹੁਤ, ਅੱਜ ਤਾਂ ਨਹਾਉਣਾ ਬੰਦ ਆ ਯਾਰ, ਨਹਾ ਸਕਦਾ ਵੀਰ ਕੋਈ ਵੀ ਵੀਰ ਹੈਗਾ ਤਾਂ। ਹਾਂਜੀ ਵੀਰ ਮੇਰੇ, ਜਿੰਨਾ ਵੀ ਮੇਰੇ ਵੀਰ ਭੈਣ ਭਰਾ ਦਾ ਕਿਹਦਾ ਵੀ ਸੁਪਨਾ ਹੈਗਾ ਨਾ ਵੀ ਜਹਾਜ਼ ਤੇ ਬਹਿਣ ਦਾ, ਜਿੰਨਾ ਹਾਲੇ ਤੱਕ ਸੁਪਨਾ ਨਹੀਂ ਪੂਰਾ ਹੋਇਆ, ਆਪਾਂ ਸੁਪਨਾ ਪੂਰਾ ਕਰਾਂਗੇ। ਕਿੰਨੇ ਚ? ਮਾਤਰ ਵੀਹ ਰੁਪਏ ਚ, ਸਿਰਫ ਵੀਹ ਰੁਪਏ ਚ। ਆਹ ਦੇਖੋ ਵੀਰ ਮੇਰੇ, ਸਵਾਰੀ ਓਨਲੀ ਵੀਹ ਰੁਪਏ, ਵੀਹ ਰੁਪਏ। ਆਹ ਦੇਖੋ ਜਿਹਨੇ ਸੁਪਨਾ ਪੂਰਾ ਕਰਨਾ ਉਹਦਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਕੱਢ ਕੇ ਲਿਆਂਦਾ ਲੱਡੂ। ਹਾਏ ਡੱਡੂ, ਹਾਏ ਡੱਡੂ। ਹਾਂਜੀ ਦੋਸਤੋ, ਉਮੀਦ ਕਰਦਾ ਤੁਹਾਨੂੰ ਵੀ ਮੇਰੇ ਕੋਲ ਪੂਰਾ ਆਨੰਦ ਆਇਆ ਹੋਊਗਾ। ਆਪਾਂ ਹੁਣ ਮਿਲਦੇ ਹਾਂ ਨੈਕਸਟ Vlog ਨੈਕਸਟ ਲੋਕੇਸ਼ਨ ਤੇ। ਜਿਹੜੇ ਵੀਰ ਭਰਾ ਨੇ ਹਾਲੇ ਤੱਕ ਆਪਣੇ Channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਤੁਹਾਡੇ ਲਈ ਇਦਾਂ ਦੇ ਵੀਡੀਓ ਆਪਾਂ ਲੈ ਕੇ ਆਉਂਦੇ ਰਵਾਂਗੇ। Thank you.